Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਅੱਜ ਜਿਹੜੀ ਰੇਲਾਂ ਨੇ ਰੋਕੀਆਂ ਗਈਆਂ ਨੇ ਕਿਸਾਨਾਂ ਦੇ ਵੱਲੋਂ ਔਰ ਸਿੱਧੇ ਤੌਰ ਤੇ ਤੁਹਾਨੂੰ ਇੱਥੇ ਦੇ ਦ੍ਰਿਸ਼ ਦਿਖਾ ਰਹੇ ਹਾਂ। ਇਸ ਵਕਤ ਅਸੀਂ ਸ਼ੰਭੂ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ ਔਰ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਪਟੜੀਆਂ ਤੇ ਬੈਠੇ ਨੇ ਕਿਸਾਨ ਔਰ ਸਿੱਧੇ ਤੌਰ ਤੇ ਜਿਹੜਾ ਆ ਇਹ ਅੱਜ ਰੇਲਾਂ ਰੋਕੀਆਂ ਗਈਆਂ ਨੇ। ਕੱਲ੍ਹ ਦੇ ਦਿਨ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਇਹ ਸੁਨੇਹਾ ਆਪਣੇ ਸਾਥੀਆਂ ਨੂੰ ਲਗਾਇਆ ਕਿ ਬਈ ਜਿਹੜੇ ਸਾਡੇ ਨਾਲ ਗਲਤ ਤਰੀਕੇ ਦੇ ਨਾਲ ਸਾਡੇ ਜਿਹੜੇ ਨੌਜਵਾਨਾਂ ਨੂੰ ਕੈਦ ਦੇ ਵਿੱਚ ਰੱਖਿਆ ਗਿਆ, ਉਹਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਵਿਰੋਧ ਕਰਦੇ ਹਾਂ। ਇੱਕ ਤਰੀਕ ਤਾਂ ਅਸੀਂ ਅੱਗੇ ਪਾ ਦਿੱਤੀ ਸੀ ਕਿਉਂਕਿ ਸਰਕਾਰਾਂ ਨੇ ਸਮਾਂ ਮੰਗਿਆ ਸੀ, ਲੇਕਿਨ ਹੁਣ ਦੁਬਾਰਾ ਤੋਂ ਨਹੀਂ। ਇਸ ਵਕਤ ਸਾਡੇ ਨਾਲ ਕਿਸਾਨਾਂ ਦੇ ਲੀਡਰ ਰਾਏ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਏ ਸਾਹਿਬ, ਜਿਸ ਵਕਤ ਅਸੀਂ ਇਹ ਹਾਲਾਤਾਂ ਦੀ ਗੱਲ ਕਰਦੇ ਹਾਂ, ਬਾਰ-ਬਾਰ ਮੰਗਾਂ ਇਸ ਤਰੀਕੇ ਦੇ ਨਾਲ ਮਨਵਾਉਣੀਆਂ ਪੈਂਦੀਆਂ ਨੇ, ਕਿਸਾਨਾਂ ਨੂੰ ਵੀ ਪਸੰਦ ਨਹੀਂ ਆਉਂਦਾ ਇਸ ਤਰੀਕੇ ਦੇ ਨਾਲ ਬਹਿਣਾ, ਲੇਕਿਨ ਮੰਗਾਂ ਮਨਵਾਉਣ ਦੇ ਲਈ ਤੁਹਾਨੂੰ ਲੱਗਦਾ ਕਿ ਇਹ ਹੱਲ ਹੁਣ ਸਰਕਾਰਾਂ ਦੇ ਜੋਗਾ ਰਹਿ ਗਿਆ?
ਕੀ ਕੀਤਾ ਜਾ ਸਕਦਾ? ਲੋਕਤੰਤਰ ਦਾ ਜਦੋਂ ਘਾਣ ਕਰਕੇ ਸਰਕਾਰਾਂ ਇਨਸਾਫ ਨਾ ਦੇਣ, ਲੋਕਾਂ ਦੀ ਇਨਸਾਫ ਦੀ ਆਸ ਬੰਦ ਹੋ ਜਾਵੇ, ਫਿਰ ਲੋਕਤੰਤਰ ਦੇ ਵਿੱਚ ਇੱਕੋ ਰਾਹ ਰਹਿ ਜਾਂਦਾ ਕਿ ਪੀਸਫੁਲੀ ਸੰਘਰਸ਼, ਬਿਲਕੁਲ ਸ਼ਾਂਤਮਈ ਸੰਘਰਸ਼। ਸੋ ਅਸੀਂ ਆਪਣੇ ਬਿਲਕੁਲ ਉਸ ਪੀਸਫੁਲੀ ਪ੍ਰੋਟੈਸਟ ਦੇ ਵਿੱਚ ਬੈਠੇ ਹਾਂ, ਉਸ ਸ਼ਾਂਤਮਈ ਸੰਘਰਸ਼ 'ਚ ਬੈਠੇ ਹਾਂ, ਜਿਉਂ ਕਿ ਸਾਨੂੰ ਜਿਹੜੀ ਆਸ਼ਾ ਸਰਕਾਰਾਂ ਕੋਲੋਂ ਸੀ ਉਹ ਖਤਮ ਹੋ ਚੁੱਕੀ ਹੈ। ਸਰਕਾਰਾਂ ਹਮੇਸ਼ਾ ਵਾਅਦਾ ਖਿਲਾਫੀ ਕਰਦੀਆਂ, ਜਿਵੇਂ ਕਿ ਇਸ ਸਰਕਾਰ ਨੇ ਪਹਿਲੀ ਨੇ ਵੀ, ਬੀਜੇਪੀ ਨੇ ਵੀ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ। ਸਾਨੂੰ ਕਿਹਾ ਸੀ ਇਨਸਾਫ ਦੇਵਾਂਗੇ ਲਖੀਮਪੁਰ ਖੀਰੀ 'ਚ, ਸਾਨੂੰ ਕਿਹਾ ਸੀ ਕਿ ਐਮਐਸਪੀ ਤੇ ਤੁਹਾਡੀ ਮਰਜ਼ੀ ਦੀ ਕਮੇਟੀ, ਐਸਕੇਐਮ ਦੀ ਮਰਜ਼ੀ ਦੀ ਬਣੇਗੀ, ਕੋਈ ਕਮੇਟੀ ਨਹੀਂ ਬਣਾਈ, ਆਪਣੀ ਮਰਜ਼ੀ ਨਾਲ ਬਣਾ ਲਈ। ਹਰ ਗੱਲ ਤੋਂ ਮੁੱਕਰੀ ਹੈ ਸਰਕਾਰ। ਬਿਜਲੀ ਬਿੱਲ ਨੂੰ ਸਿੱਧੇ ਸਿੱਧੇ ਤੌਰ ਤੇ ਲਾਗੂ ਕੀਤਾ ਜਾ ਰਿਹਾ। APMC ਵਾਲਾ ਤੁਸੀਂ ਦੇਖੋ ਪੰਜਾਬ ਨੇ ਲਾਗੂ ਹੀ ਕਰਤਾ ਸੀ, ਹੁਣ ਵਾਪਸ ਕਰਾਇਆ। ਸੋ ਕਹਿਣ ਦਾ ਜਦੋਂ ਸਰਕਾਰਾਂ ਆਪਣੇ ਵਾਅਦੇ ਕੀਤੇ ਹੋਇਆਂ ਨੂੰ ਭੁੱਲ ਜਾਣ ਤੇ ਉਹ ਤੋਂ ਪਿੱਛੇ ਹਟ ਜਾਣ, ਤੇ ਫਿਰ ਇਨਸਾਫ ਦੀ ਮੰਗ ਕਿਹਦੇ ਕੋਲੋਂ ਰੱਖਾਂਗੇ? ਜਦੋਂ ਇਨਸਾਫ ਦੀ ਮੰਗ ਦੀ ਜਿਹੜੀ ਗੱਲ, ਇਨਸਾਫ ਦੀ ਆਸ਼ਾ ਜਿਹੜੀ ਉਹ ਖਤਮ ਹੋ ਜਾਵੇ, ਫਿਰ ਲੋਕ ਸੰਘਰਸ਼ ਦੇ ਰਾਹ ਤੇ ਉਤਰਦੇ ਆ। ਤੇ ਸਾਡਾ ਸੰਘਰਸ਼ ਜਿਹੜਾ ਉਹ ਪੀਸਫੁਲੀ ਹੈ, ਉਹ ਬਿਲਕੁਲ ਸ਼ਾਂਤਮਈ ਹੈ। ਅਸੀਂ ਸੰਘਰਸ਼ ਦੇ ਨਾਲ ਆਪਣੀ ਜਿਹੜੀ ਮੰਗਾਂ ਦੀ ਪੂਰਤੀ ਕਰਾ ਕੇ ਫਿਰ ਪਿੱਛੇ ਮੁੜਾਂਗੇ।
ਲੇਕਿਨ ਤੁਹਾਡੇ ਸੰਘਰਸ਼ ਦੇ ਉੱਤੇ ਸਵਾਲ ਬੜੇ ਉੱਠਦੇ ਨੇ। ਤੁਹਾਡੇ ਸੰਘਰਸ਼ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਿਆਸਤ ਤੋਂ ਪ੍ਰੇਰਿਤ ਨੇ, ਸਿਆਸੀ ਲੀਡਰਾਂ ਤੋਂ ਪ੍ਰੇਰਿਤ ਨੇ ਔਰ ਖਾਸ ਕਰ ਜਿਹੜੇ ਤੁਹਾਡੀ ਵਾਲੀ ਐਸਕੇਐਮ ਗੈਰ ਰਾਜਨੀਤਿਕ ਜਿਹਨੂੰ ਕਹਿੰਦੇ ਨੇ, ਲੇਕਿਨ ਉਹਦੇ ਉੱਤੇ ਹੁਣ ਬੜੇ ਸਵਾਲ ਉੱਠ ਰਹੇ ਨੇ। ਕਹਿੰਦੇ ਕਦੀ ਕਾਂਗਰਸ ਤੋਂ ਪ੍ਰੇਰਿਤ ਹੋ ਕੇ ਆਉਂਦੇ ਨੇ ਤੇ ਕਦੀ ਆਮ ਆਦਮੀ ਪਾਰਟੀ ਤੋਂ ਪ੍ਰੇਰਿਤ ਹੋ ਕੇ ਆਉਂਦੇ ਨੇ। ਕਿਤੇ ਕਿਤੇ ਤਾਂ ਇਹ ਵੀ ਕਹਿ ਦਿੱਤਾ ਜਾਂਦਾ, ਕਹਿੰਦੇ ਭਾਜਪਾ ਤੋਂ ਵੀ ਪ੍ਰੇਰਿਤ ਨੇ।
ਕੀ ਕਰਨਗੇ ਝੂਠੇ ਲੋਕ ਜਿਹੜੇ ਰਾਜਨੀਤੀ 'ਚ ਬੈਠੇ ਨੇ? ਤੁਸੀਂ ਵੇਖ ਨਹੀਂ ਰਹੇ ਇਹਨਾਂ ਦਾ ਹਾਲ ਕੀ ਹੈ? ਅੱਜ ਕੱਲ੍ਹ ਦੇ ਜਿੰਨੇ ਰਾਜਨੀਤਿਕ ਲੋਕ ਹੈ, ਇਹਨਾਂ ਦਾ ਕੋਈ ਵਿਸ਼ਵਾਸ ਰਹਿ ਗਿਆ? ਝੋਲੀ ਚੱਕ ਕੇ ਕਦੇ ਕਿਸੇ ਜਾ ਵੜਦੇ, ਕਦੇ ਕਿਸੇ ਜਾ ਵੜਦੇ, ਕਦੇ ਕੋਈ ਵਾਅਦਾ ਕਰਦੇ। ਆ ਬਦਲਾਅ ਵਾਲੀ ਗੱਲ ਕਰਕੇ ਆਇਆ ਸੀ bhagwant mann, ਕਿੱਡੀਆਂ ਬੜਬੜੀਆਂ ਇਹਨੇ ਡੀਂਗਾਂ ਮਾਰ-ਮਾਰ ਗੱਲਾਂ ਕੀਤੀਆਂ ਸਨ ਕਿ ਮੈਂ ਉਹ ਪਹਿਲਿਆਂ ਨੇ ਬੜੇ ਉਹ ਗੰਦ ਨਾਲ ਭਰੇ ਹੋਏ ਨੇ, ਉਹਨਾਂ ਦੇ ਬੜੇ ਲਿਪਤ ਹੋਏ ਨੇ ਕੱਪੜੇ, ਤੇ ਮੈਂ ਬੜਾ ਸਾਫ਼ ਸੁਥਰਾ ਮੈਂ ਤੁਹਾਡੇ ਵਿੱਚੋਂ ਆ। ਤੇ ਅੱਜ ਕੀ ਬਣਿਆ? ਕਹਿੰਦਾ ਸੀ 20,000 ਮੈਂ ਦੇਵਾਂਗਾ ਬਿਨਾਂ ਗਰਦੌਰੀ ਤੋਂ, ਦੇਤਾ ਕਿਸੇ ਨੂੰ? ਫਿਰ ਕਹਿੰਦਾ ਮੈਂ ਕੁਕੜੀ ਤੇ ਬੱਕਰੀ ਤੇ ਦੇਵਾਂਗਾ, ਦੇਤਾ ਕਿਸੇ ਨੂੰ? ਜਿਹੜੀ ਗਿਰਦਾਵਰੀਆਂ ਕਰਾਈਆਂ ਉਹ ਦੇਤਾ ਕਿਸੇ ਨੂੰ? ਫਿਰ ਯੂ ਟਰਨ ਲੈਂਦਾ। ਫਿਰ ਜਿਹੜਾ ਅਸੀਂ 750 ਕਿਸਾਨ ਸ਼ਹੀਦ ਕਰਾ ਕੇ ਤਿੰਨ ਕਾਨੂੰਨ ਵਾਪਸ ਕਰਾਏ, ਉਹ 'ਚ ਪਹਿਲਾ ਕਾਨੂੰਨ ਸੀ APMC ਦਾ, ਜਿਹੜਾ ਖੁੱਲ੍ਹੀ ਮੰਡੀ ਦਾ, ਉਹ ਇਹਨੇ ਲਾਗੂ ਕਰਤਾ।
ਇਹਨੇ ਆ ਪਿੱਛੇ ਲਾਗੂ ਕਰਤਾ ਸੀ। ਉਹ ਤਾਂ ਜੇ ਅਸੀਂ ਨਾ ਉੱਠਦੇ, ਨਾ ਅਸੀਂ ਆਵਾਜ਼ ਬੁਲੰਦ ਕਰਦੇ, ਤੇ ਇਹਨੇ ਉਹ ਵਾਪਸ ਨਹੀਂ ਸੀ ਕਰਨਾ। ਨੋਟੀਫਿਕੇਸ਼ਨ ਜਾਰੀ ਕਰਤਾ, ਜਿਹਦੇ ਵਿੱਚ ਤੁਸੀਂ ਵੇਖੋ 9 ਜ਼ਿਲ੍ਹੇ ਸੀ, 11 ਮਾਰਕੀਟ ਕਮੇਟੀਆਂ ਸੀ ਤੇ 11 ਹੀ ਸੈਲੋਜ ਨੂੰ ਮਨਜ਼ੂਰੀ ਦੇ ਦਿੱਤੀ। ਔਰ ਲਿਖਦਾ ਕੀ ਲੈਟਰ ਦੇ ਵਿੱਚ? ਉਹ ਸਰਕਾਰੀ ਲੈਟਰ 'ਚ ਲਿਖਿਆ ਜਾਂਦਾ ਹੈ ਕਿ ਇਹ ਆਪਣੇ ਜਿਹੜੇ ਅਧਿਕਾਰ ਵਰਤਦੇ ਹੋਏ ਇਹਨਾਂ ਨੂੰ ਫਸਲ ਦੀ ਖਰੀਦ, ਰੱਬੀ ਸੀਜ਼ਨ ਲਿਖਿਆ ਸੀ 23-24, ਇਹਦੀ ਖਰੀਦ, ਇਹਦੀ ਵੇਚ, ਇਹਦੀ ਸਟੋਰੇਜ ਤੇ ਇਹਦੀ ਪ੍ਰੋਸੈਸਿੰਗ ਵਾਸਤੇ ਖਰੀਦ ਕੇਂਦਰ ਘੋਸ਼ਿਤ ਕੀਤਾ ਜਾਂਦਾ। ਤੇ ਖਰੀਦ ਕੇਂਦਰ ਕਿਹੜੇ ਹੁੰਦੇ ਆ? ਮੰਡੀਆਂ ਹੁੰਦੀਆਂ। ਸੋ ਉਹਨੂੰ ਮੰਡੀ ਘੋਸ਼ਿਤ ਕਰਤਾ ਜਿਹੜੇ ਸੈਲੋਜ ਨੇ, ਤੇ ਕਹਿਤਾ ਮੰਡੀਆਂ ਡੀਸੀ ਸਾਹਿਬਾਨਾਂ ਨੇ ਕਹਿਤਾ ਆੜਤੀਆਂ ਨੂੰ ਸੱਦ ਕੇ ਵੀ ਤੁਸੀਂ ਕਿਸਾਨਾਂ ਨੂੰ ਕਹੋ ਸਿੱਧੀ ਕਣਕ ਉੱਥੇ ਲੈ ਕੇ ਜਾਓ। ਉਹ ਜੇ ਅਸੀਂ ਪ੍ਰੋਟੈਸਟ ਨਾ ਕਰਦੇ ਤੇ ਜਿਹੜੀ ਅਸੀਂ ਐਡੀ ਲੜਾਈ ਲੜੀ ਸਵਾ ਸਾਲ, ਉਹ ਖੂਹ 'ਚ ਪਾਤੀ ਸੀ ਇਹਨੇ। ਉਹ ਸਾਡੇ ਤਾਂ ਪਿੱਠ ਛੁਰਾ ਮਾਰਤਾ ਸੀ ਇਸ ਮੁੱਖ ਮੰਤਰੀ ਨੇ। ਮਤਲਬ ਕਹਿਣ ਦਾ ਇਹ ਆ, ਸਰਕਾਰਾਂ ਕਰਦੀਆਂ ਕੀ, ਮੇਰਾ ਦੱਸਣ ਦਾ ਭਾਵ ਇਹ ਹੈ ਵੀ ਸਰਕਾਰਾਂ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਹੀ ਮੁੱਕਰ ਜਾਂਦੀਆਂ ਨਾ, ਉਹੀ ਕਾਨੂੰਨ ਫਿਰ ਲਾਗੂ ਕਰਦੀਆਂ ਤੇ ਫਿਰ ਲੋਕਾਂ ਨੂੰ ਸੰਘਰਸ਼ ਦੀ ਰਾਹ ਤੇ ਆਉਣਾ ਪੈਂਦਾ ਹੈ।
ਲੇਕਿਨ ਜਿਸ ਵਕਤ ਤੁਸੀਂ ਇਹ ਹਰਿਆਣਾ ਬਾਰਡਰ ਵੱਲ ਤੁਰੇ ਹੋ, ਜਿੱਥੇ ਤੁਹਾਨੂੰ ਹਰਿਆਣਾ ਬਾਰਡਰ ਤੇ ਰੋਕਿਆ ਗਿਆ, ਉਸ ਵਕਤ ਵੀ ਭਾਜਪਾ ਦੇ ਲੀਡਰਾਂ ਦਾ ਇਹ ਕਹਿਣਾ ਸੀ, ਉਹ ਲੀਡਰ, ਦਿੱਗਜ ਲੀਡਰ ਜਿਹੜੇ ਪਹਿਲਾਂ ਕਦਾਵਰ ਲੀਡਰ ਨੇ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਹਰ ਚੀਜ਼ ਕਿਸਾਨਾਂ ਦੇ ਲਈ ਕਰ ਰਹੇ ਹਾਂ, ਲੇਕਿਨ ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਕਿ ਇਹ ਸਮਾਂ ਠੀਕ ਨਹੀਂ ਸੀ ਕਿਸਾਨੀ ਅੰਦੋਲਨ ਕਰਨ ਦਾ, ਦੁਬਾਰਾ ਆਉਣ ਦਾ ਸਮਾਂ ਨਹੀਂ ਸੀ ਇਹ। ਅੱਜ ਵੀ ਉਹੀ ਚੀਜ਼ਾਂ ਕਹੀ ਜਾਂਦੀਆਂ ਨੇ। ਤੁਹਾਡੇ ਅੱਗਿਓਂ ਤਾਂ ਕਹਿੰਦੇ ਕਿਸਾਨਾਂ ਦੇ ਟੈਗ ਹੀ ਹਟਾ ਦਿੱਤੇ ਗਏ ਨੇ। ਅਸੀਂ ਗੱਲਬਾਤ ਕਰ ਰਹੇ ਸੀ ਹਰਜੀਤ ਗਰੇਵਾਲ ਦੇ ਨਾਲ, ਉਹਨਾਂ ਨੇ ਤੁਹਾਡੇ ਸਾਰੇ ਲੀਡਰਾਂ ਦੇ ਅੱਗਿਓਂ ਕਿਸਾਨਾਂ ਦੇ ਟੈਗ ਹੀ ਹਟਾ ਦਿੱਤੇ। ਉਹ ਕਹਿੰਦੇ ਕਿਸਾਨ ਨਹੀਂ ਨੇ ਇਹ, ਸਿਰਫ ਲੀਡਰ ਨੇ, ਕਿਸਾਨ ਤਾਂ ਕਹਿੰਦੇ ਆਪਣੇ ਆਪਣੇ ਘਰਾਂ 'ਚ ਵਸਦਾ। ਹਜੇ ਉਹਨਾਂ ਨੇ ਰਾਜੇਵਾਲ ਸਾਹਿਬ ਨੂੰ, ਡਾਕਟਰ ਦਰਸ਼ਨਪਾਲ ਨੂੰ ਲੀਡਰ ਗਿਣਿਆ, ਪਰ ਤੁਹਾਨੂੰ ਕਿਸੇ ਨੂੰ ਲੀਡਰ ਨਹੀਂ ਗਿਣਿਆ ਉਹਨਾਂ ਨੇ।
ਮੈਂ ਤੇ ਹਰਜੀਤ ਸਿੰਘ, ਉਹ ਸਿੰਘ ਤਾਂ ਉਹਨੂੰ ਮੈਂ ਕਹਿੰਦਾ ਮੈਂ ਸਿੰਘ ਹਟਾਉਣਾ ਉਹਦੇ ਮੂਹਰੇ, ਉਹਨੂੰ ਖਾਕੀ ਨਿੱਕਰ ਲਿਖਣਾ ਚਾਹੀਦਾ, ਹਰਜੀਤ ਖਾਕੀ ਨਿੱਕਰ। ਉਹ ਉਹਦੀ ਭਾਸ਼ਾ ਬੋਲਦਾ ਖਾਕੀ ਨਿੱਕਰ ਵਾਲਿਆਂ ਦੀ, ਸਿੱਧੇ ਸ਼ਬਦਾਂ ਦੇ ਵਿੱਚ। ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜੇ, ਪੰਜਾਬ ਦਾ ਕਹਿੰਦਾ ਮੈਂ ਪੁੱਤਰ ਹਾਂ। ਸਾਨੂੰ ਤਾਂ ਉਹਦਾ DNA ਮੈਨੂੰ ਤਾਂ ਲੱਗਦਾ ਟੈਸਟ ਕਰਾਉਣਾ ਚਾਹੀਦਾ ਵੀ ਇਹ ਹੈ ਵੀ ਪੰਜਾਬ ਦਾ ਕਿ ਕਿੱਥੋਂ ਆ ਗਿਆ ਇਹ ਪੰਜਾਬ ਦੇ ਵਿੱਚ। ਸੋ ਅਸਲ ਜਿਹੜੀ ਗੱਲ ਹੈ, ਉਹ ਉਦੋਂ ਵੀ ਕਹਿੰਦਾ ਸੀ ਵੀ ਤਿੰਨ ਕਾਨੂੰਨ ਵਾਪਸ ਨਹੀਂ ਹੋਣੇ। ਤੁਸੀਂ ਕਿੰਨੀ ਵਾਰ ਡਿਬੇਟ 'ਚੋਂ ਹੀ ਮੇਰੇ ਨਾਲ ਉਹ ਡਿਬੇਟ ਦੇ ਵਿੱਚ ਬਹਿੰਦਾ ਰਿਹਾ ਬਹਿਸ ਦੇ ਵਿੱਚ, ਕਹਿੰਦਾ ਸੀ ਜੀ ਤਿੰਨ ਕਾਨੂੰਨ ਨਹੀਂ ਵਾਪਸ ਹੋ ਸਕਦੇ। ਫਿਰ ਹੋਏ ਨਾ। ਫਿਰ ਇਹਨਾਂ ਦੇ ਪ੍ਰਧਾਨ ਮੰਤਰੀ ਨੇ ਕਿਹਾ ਨਾ ਕਿ ਮੈਂ ਸਮਝਾ ਨਹੀਂ ਸਕਿਆ। ਫਿਰ ਇਹ ਜਿਹੜੀਆਂ ਗੱਲਾਂ ਇਹ ਕਰਦੇ ਨੇ, ਇਹਨਾਂ ਦੀ ਵੈਲਿਊ ਕੀ ਹੈ? ਇਹ ਤਾਂ ਮੋਹਰੇ ਐਂ ਰੱਖੇ ਹੋ ਆ ਢੋਲ ਵਜਾਉਣ ਲਈ, ਬਸ ਰੌਲਾ ਪਾਈ ਜਾਓ ਤੁਸੀਂ ਡੌਂਡੀ ਪਿੱਟਣ ਲਈ, ਹੋਰ ਕੁਝ ਨਹੀਂ ਕਰਨ ਜੋਗੇ ਇਹ। ਨਾ ਇਹਨਾਂ ਦੀ ਕੋਈ ਨਰਿੰਦਰ ਮੋਦੀ ਮੰਨਦਾ, ਨਾ ਅਮਿਤ ਸ਼ਾਹ ਮੰਨਦਾ। ਇਹਨਾਂ ਦੇ ਗਲ 'ਚ ਡਮਰੂ ਪਾਇਆ, ਡਮਰੂ ਵਜਾਈ ਜਾਓ ਬੀਜੇਪੀ ਦਾ, ਹੋਰ ਇਹ ਤੋਂ ਇਲਾਵਾ ਕੁਝ ਨਹੀਂ, ਇਹ ਡਮਰੂਬਾਜ਼ ਨੇ ਬਸ।
ਰਾਏ ਸਾਹਿਬ, ਇੱਕ ਹਫ਼ਤਾ ਮੰਗਿਆ ਗਿਆ ਸੀ ਸਰਕਾਰਾਂ ਦੇ ਵੱਲੋਂ, ਉਹਨਾਂ ਨੇ ਕਿਹਾ ਸੀ ਸਾਨੂੰ ਇੱਕ ਹਫ਼ਤਾ ਦਿਓ, ਅਸੀਂ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ, ਤੁਹਾਨੂੰ ਇੱਕ ਪੋਜ਼ਿਟਿਵ ਚੀਜ਼ ਲਿਆ ਕੇ ਦੇਵਾਂਗੇ। ਇੱਕ ਨੌਜਵਾਨ ਹੈ, 28 ਦਿਨਾਂ ਤੋਂ ਉਹ ਆਮਰਨ ਅਨਸ਼ਨ ਤੇ ਬੈਠਿਆ ਹੋਇਆ, ਕੋਈ ਚੀਜ਼ ਸਰਕਾਰਾਂ ਦੇ ਵੱਲੋਂ ਕੀਤੀ ਨਹੀਂ ਜਾ ਰਹੀ। ਇਹ 6 ਦਿਨਾਂ ਦੇ ਵਿੱਚ, 7 ਦਿਨਾਂ ਦੇ ਵਿੱਚ ਕੋਈ ਹਲਚਲ ਸੀਗੀ ਸਰਕਾਰਾਂ ਦੇ ਵੱਲੋਂ ਕਿ ਜ਼ੀਰੋ ਹਲਚਲ ਰਹੀ ਹੈ?
ਨਹੀਂ, ਕੋਈ ਹਲਚਲ ਨਹੀਂ ਨਜ਼ਰ ਆਈ। ਜੇ ਹਲਚਲ ਹੁੰਦੀ ਤਾਂ ਬੱਚੇ ਰਿਲੀਜ਼ ਨਾ ਕੀਤੇ ਜਾਂਦੇ। ਮਨਸ਼ਾ ਹੀ ਨਹੀਂ ਉਹਨਾਂ ਦੀ। ਉਹ ਲੋਕਾਂ ਨੂੰ ਗੁੰਮਰਾਹ, ਉਹ ਅਸਲ ਦੇ ਵਿੱਚ ਕੀ ਹੈ, ਉਹ ਅੱਜ ਵੀ ਇਹ ਬੈਠੇ ਦੇਖਦੇ ਨੇ ਵੀ ਜਿਹੜਾ ਕਿਸਾਨ ਹੈ ਉਹ ਅਨਪੜ੍ਹ ਹੈ, ਸ਼ਾਇਦ ਉਹਨੂੰ ਕੋਈ ਇਸ ਗੱਲ ਦੀ ਅਵੇਅਰਨੈਸ ਨਹੀਂ ਹੈ, ਅਸੀਂ ਉਹਨਾਂ ਨੂੰ ਗੁੰਮਰਾਹ ਕਰਕੇ ਘੁਮਾ ਕੇ ਛੱਡ ਦਿਆਂਗੇ, ਉਹ ਉਵੇਂ ਹੀ ਕਰੇਗਾ ਜਿਵੇਂ ਅਸੀਂ ਕਵਾਂਗੇ। ਸੋ ਉਹ ਅਵੇਅਰਨੈਸ ਨਾ ਹੋਣ ਕਰਕੇ ਇਹ ਸਾਰਾ ਕੁਝ ਮਤਲਬ ਦੱਸਦੇ ਆ। ਪਰ ਉਹ ਇਹ ਕਿਸਾਨ ਜਿਹੜਾ ਖਾਸ ਕਰ ਪੰਜਾਬ, ਹਰਿਆਣਾ, ਯੂਪੀ, ਵੈਸੇ ਤਾਂ ਪੂਰੇ ਭਾਰਤ ਦਾ ਕਿਸਾਨ ਅੱਜ ਜਾਗਰੂਕ ਹੋ ਚੁੱਕਾ, ਪੂਰੇ ਭਾਰਤ ਦੇ ਕਿਸਾਨ ਨੂੰ ਪਤਾ। ਮੈਂ ਹੁਣ ਤਾਮਿਲਨਾਡੂ ਜਾ ਕੇ ਆਇਆ, ਪੌਂਡੀਚੇਰੀ ਜਾ ਕੇ ਆਇਆ, ਕੇਰਲਾ ਵੀ ਜਾਣਾ ਸੀ, ਉੱਥੇ ਵੀ ਪੰਧੇਰ ਸਾਹਿਬ ਗਏ, ਮੈਨੂੰ ਜ਼ਰੂਰੀ ਕਾਰਨਾਂ ਕਰਕੇ ਆਉਣਾ ਪਿਆ। ਉਹ ਲੋਕ ਜਾਗ ਗਏ ਨੇ, ਈਵਨ ਮਛੁਆਰੇ ਵੀ ਸਾਡੇ ਨਾਲ ਸਪੋਰਟ ਕੀਤੀ ਉਹਨਾਂ ਨੇ। ਸੋ ਉਹ ਲੋਕ ਜਾਗ ਗਏ ਨੇ, ਉਹ ਸਮਝਦੇ ਨੇ ਵੀ ਆਪਣੀਆਂ ਹੱਕੀ ਮੰਗਾਂ ਲਈ ਸਾਨੂੰ ਲੜਨਾ ਪਊਗਾ। ਸੰਵਿਧਾਨਕ ਤੌਰ ਤੇ ਜਿਹੜਾ ਲੋਕਤੰਤਰ ਸਾਨੂੰ ਰਾਈਟ ਦਿੰਦਾ ਹੈ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ ਆਪਣੀਆਂ ਡਿਮਾਂਡ ਪੂਰੀ ਕਰਨੇ ਨੂੰ, ਮੰਗਾਉਣ ਲਈ, ਮਨਾਉਣ ਲਈ, ਜੇ ਸਰਕਾਰਾਂ ਨਹੀਂ ਦਿੰਦੀਆਂ ਤੇ। ਸੋ ਅੱਜ ਇਹ ਉਹ ਗੱਲਾਂ ਕਰਨ ਵੀ ਜੀ ਇਹ ਤਾਂ ਐਂ ਕਰ ਦਿਆਂਗੇ, ਔਂ ਕਰ ਦਿਆਂਗੇ, ਇੱਕ ਸਮਾਂ ਦੇ ਦਿਓ, ਐਂ ਕਰ ਦਿਓ, ਇਹ ਤਾਂ ਸਮਾਂ ਛੱਡੋ, ਸਾਨੂੰ 1 ਸਾਲ 13 ਦਿਨ ਬਿਠਾ ਕੇ ਜੋ ਰਿਟਨ 'ਚ ਦਿੱਤਾ ਸੀ ਉਹ ਤੋਂ ਮੁੱਕਰ ਗਏ। ਇਹਨਾਂ ਦਾ ਕੋਈ ਟਿਕਾਣਾ ਹੀ ਨਹੀਂ ਹੈ। ਸੋ ਇਹ ਲੋਕਾਂ ਦੇ ਕੋਲ ਹੁਣ ਪੀਸਫੁਲੀ ਪ੍ਰੋਟੈਸਟ ਤੋਂ ਇਲਾਵਾ ਕੋਈ ਰਸਤਾ ਬਾਕੀ ਨਹੀਂ ਰਿਹਾ।
ਰਾਏ ਸਾਹਿਬ, ਤੁਹਾਡਾ ਜੇਕਰ ਅਸੀਂ ਗੱਲ ਕਰੀਏ, ਇਸ ਵਕਤ ਤਾਂ ਸਮਾਂ ਬੜਾ ਸੈਂਸਿਟਿਵ ਹੈ ਸਰਕਾਰਾਂ ਦੇ ਲਈ। ਹਰ ਕੋਈ ਆਪਣਾ ਜਿਹੜਾ ਮੈਨੀਫੈਸਟੋ ਕੱਢ ਰਿਹਾ, ਕਹਿੰਦੇ ਕਿਸਾਨ ਪੱਖੀ ਕੱਢ ਰਿਹਾ। ਸੰਕਲਪ ਪੱਤਰਿਕਾ ਕੱਢੀ ਗਈ, ਉਹ ਕਹਿੰਦੇ ਕਿਸਾਨ ਪੱਖੀ ਹੈਗੀ ਹੈ। ਜਿਹੜੀ ਨਿਆਂ ਪੱਤਰਿਕਾ ਕੱਢੀ ਗਈ, ਉਹ ਵੀ ਕਹਿੰਦੇ ਕਿਸਾਨ ਪੱਖੀ ਹੈ। ਹਰ ਕੋਈ ਤਾਂ ਕਿਸਾਨ ਪੱਖੀ ਕੰਮ ਕਰ ਰਿਹਾ, ਕਹਿੰਦੇ ਸਾਡੇ ਤੋਂ ਵਧੀਆ ਕੰਮ ਕੋਈ ਕਰ ਹੀ ਨਹੀਂ ਰਿਹਾ।
ਫਿਰ ਇਹ ਤੁਹਾਡੇ ਇਸ ਸਵਾਲ 'ਚ ਜਵਾਬ ਆ ਗਿਆ ਨਾ ਹਰਜੀਤ ਗਰੇਵਾਲ ਦਾ। ਅਸੀਂ ਜੇ ਧਰਨਾ ਲਾਇਆ, ਇੱਥੇ ਅੱਜ ਬੈਠੇ ਆ ਕੇ, ਤੇ ਤਾਈਓ ਕਿਸਾਨ ਉਹਨਾਂ ਦੇ ਚੋਣ ਮੈਨੀਫੈਸਟੋ 'ਚ ਆਇਆ ਨਾ ਨੰਬਰ 1 ਤੇ, ਤਾਈਓ ਚੋਣ ਮਨੋਰਥ ਪੱਤਰ 'ਚ ਇੱਕ ਨੰਬਰ ਤੇ ਆਇਆ ਨਾ। ਨਹੀਂ ਤਾਂ ਕਿਸਾਨ ਨੂੰ ਤਾਂ ਇਹ ਸਮਝਦੇ ਹੀ ਨਹੀਂ, ਉਹਨੂੰ ਤਾਂ ਦੱਬ ਕੇ ਰੱਖਣਾ ਚਾਹੁੰਦੇ, ਨੱਪ ਕੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਤਾਮਿਲਨਾਡੂ 'ਚ ਜਦੋਂ ਅਸੀਂ ਸੀਪੀ ਨੂੰ ਮਿਲਣ ਗਏ ਨਾ, ਕਮਿਸ਼ਨਰ ਆਫ police ਨੂੰ ਮਿਲਣ ਗਏ, ਉਹ ਕਹਿੰਦਾ ਜੀ ਇੱਥੇ ਕਦੇ ਕਿਸੇ ਨੇ ਪੁਤਲਾ ਹੀ ਨਹੀਂ ਫੂਕਿਆ। ਉਹ ਕਹਿੰਦਾ ਜੀ ਇੱਥੇ ਕਿਸਾਨ ਇਦਾਂ ਨਹੀਂ ਪ੍ਰੋਟੈਸਟ ਕਰਦੇ ਜਿੱਦਾਂ ਤੁਸੀਂ ਕਰਦੇ ਹੋ। ਕਹਿਣ ਦਾ ਭਾਵ ਕੀ ਹੈ ਵੀ ਅੱਜ ਇਹ ਸਮਝਦੇ ਆ ਨਾ ਵੀ ਕਿਸਾਨਾਂ ਨੂੰ ਉੱਦਾਂ ਹੀ ਨੱਪ ਕੇ ਰੱਖੀਏ, ਕਿਸਾਨ ਆਵੇ ਹੀ ਨਾ, ਅਵੇਅਰਨੈਸ ਨਾ ਹੋਵੇ। ਪਰ ਉਸ ਅੰਦੋਲਨ ਨੇ ਬੜੀ ਜਾਗ੍ਰਿਤੀ ਦਿੱਤੀ ਆ ਪੂਰੇ ਦੇਸ਼ 'ਚ 2020-21 ਨੇ। ਅੱਜ ਲੋਕ ਜਾਗੇ ਨੇ ਆਪਣੇ ਹੱਕਾਂ ਲਈ, ਤੇ ਅੱਜ ਇਹ ਜਿਹੜੀਆਂ ਗੱਲਾਂ ਕਰਦੇ ਨੇ ਹਰਜੀਤ ਗਰੇਵਾਲ ਵਰਗੇ, ਅੱਜ ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਅੱਜ ਲੋਕ ਹੁਣ ਜਾਗ ਗਏ ਨੇ, ਇਹ ਤੁਹਾਡੇ ਸਵਾਲਾਂ ਦੇ ਜਵਾਬ ਲੋਕ ਦੇਣ ਲੱਗ ਪਏ ਨੇ।
ਲਗਾਤਾਰ ਤੁਹਾਨੂੰ ਇੱਥੇ ਦੇ ਦ੍ਰਿਸ਼ ਦਿਖਾ ਰਹੇ ਹਾਂ, ਜਿੱਥੇ ਇੱਕ ਦਿਨ ਦੇ ਲਈ ਪਹਿਲਾਂ ਜਿਹੜੀ ਇਹ ਕਾਲ ਦਿੱਤੀ ਗਈ ਸੀ ਕਿ ਰੇਲ ਰੋਕੀ ਜਾਏਗੀ, ਲੇਕਿਨ ਉਸ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਗਿਆ ਕਿ ਇੱਕ ਦਿਨ ਦੇ ਲਈ ਨਹੀਂ, ਇਹ ਹੁਣ ਲੰਮੇ ਸਮੇਂ ਦੇ ਲਈ, ਅਣਮਿੱਥੇ ਸਮੇਂ ਦੇ ਲਈ ਜਿਹੜੀ ਹੈ ਇਹ ਰੇਲਾਂ ਰੋਕੀਆਂ ਜਾਣਗੀਆਂ। ਔਰ ਇੱਥੇ ਇਸ ਵਕਤ ਜਿਹੜਾ ਲੀਡਰ ਸੰਬੋਧਨ ਕਰ ਰਹੇ ਨੇ, ਜਗਜੀਤ ਸਿੰਘ ਡੱਲੇਵਾਲ ਸੰਬੋਧਨ ਕਰ ਰਹੇ ਨੇ, ਸੁਣਦੇ ਹਾਂ ਕੀ ਕਹਿ ਰਹੇ ਨੇ।
ਦਿੱਤਾ, ਇੱਕ ਹਫ਼ਤੇ ਦਾ ਟਾਈਮ ਦਿੱਤਾ, ਜਦੋਂ ਕਿ ਅਸੀਂ ਉਦੋਂ ਵੀ ਹਫ਼ਤੇ ਦਾ ਟਾਈਮ ਦੇਣ ਦੀ ਸਥਿਤੀ 'ਚ ਨਹੀਂ ਸੀ, ਕਿਉਂਕਿ ਸਾਡਾ ਇੱਕ ਨੌਜਵਾਨ 19 ਤਰੀਕ ਤੋਂ ਜਿਹੜਾ ਜੀਂਦ ਜੇਲ੍ਹ 'ਚ ਅਨੀਸ਼ ਖਟਕੜ ਮੁੰਡਾ ਹੈ, ਉਸ ਦਿਨ ਤੋਂ ਉਹ ਮਰਨ ਵਰਤ ਤੇ ਅਨਸ਼ਨ ਤੇ ਬੈਠਾ ਹੈ ਔਰ ਕੁਝ ਦਿਨ ਤਾਂ ਉਹਨੇ ਪਾਣੀ ਵੀ ਨਹੀਂ ਪੀਤਾ।
ਔਰ ਉਹਨਾਂ ਹਾਲਾਤਾਂ 'ਚ ਉਹਦੇ ਤੇ ਕੋਈ ਫੈਸਲਾ ਲੈਣਾ, ਕੋਈ ਟਾਈਮ ਦੇਣਾ ਉਚਿਤ ਨਹੀਂ ਸੀ। ਲੇਕਿਨ ਫਿਰ ਵੀ ਆਪਾਂ ਟਾਈਮ ਦਿੱਤਾ ਕਿ ਕੋਈ ਗੱਲ ਨਹੀਂ, ਜੇ ਤੁਸੀਂ ਸਮਝਦੇ ਹੋ ਕਿ ਕੋਆਰਡੀਨੇਸ਼ਨ ਕਰਕੇ ਅਸੀਂ ਇਹਦਾ ਹੱਲ ਕਰਵਾਉਣੇ ਆ ਤਾਂ ਅਸੀਂ ਤੁਹਾਨੂੰ ਇੱਕ ਹਫ਼ਤਾ ਉਹਨਾਂ ਨੇ ਮੰਗਿਆ ਤੇ ਇੱਕ ਹਫ਼ਤੇ ਦਾ ਆਪਾਂ ਟਾਈਮ ਦਿੱਤਾ। ਉਸ ਦਿਨ ਵੀ ਆਪਾਂ ਪ੍ਰੈਸ ਦੇ ਵਿੱਚ ਬਾਹਰ ਆ ਕੇ ਇਹ ਗੱਲ ਕਹੀ ਸੀ ਕਿ ਬਈ ਸਾਡੀ ਮਜਬੂਰੀ ਬਣੇਗੀ, ਸਾਡਾ ਕਦੇ ਵੀ ਮਨਸ਼ਾ ਰੇਲਾਂ ਰੋਕਣਾ ਨਹੀਂ ਹੁੰਦਾ, ਸਾਡਾ ਕਦੇ ਵੀ ਮਨਸ਼ਾ ਰੋਡਾਂ ਰੋਕਣ ਦੀਆਂ ਨਹੀਂ ਹੁੰਦੀਆਂ। ਲੇਕਿਨ ਇਹ ਜ਼ਰੂਰ ਹੈ ਕਿ ਸਮੇਂ ਦੀ ਹਕੂਮਤ ਨੂੰ, ਸਮੇਂ ਦੀ ਸੱਤਾਧਾਰੀ ਧਿਰ ਨੂੰ ਜਾਣਕਾਰੀਆਂ ਪਹੁੰਚਾਉਣ ਲਈ, ਆਪਣੇ ਮੁੱਦੇ, ਆਪਣੇ ਮਸਲੇ ਉਹਨਾਂ ਤੱਕ ਪਹੁੰਚਾਉਣ ਲਈ ਜਿਹੜਾ ਪੀਸਫੁਲੀ ਅਸੀਂ ਅੰਦੋਲਨ ਕਰਦੇ ਹਾਂ, ਉਹਦਾ ਰਾਹ ਅਖਤਿਆਰ ਕਰਨਾ ਹਰ ਇੱਕ ਨਾਗਰਿਕ ਦਾ ਸਾਡੇ ਸੰਵਿਧਾਨ ਚੋਂ ਮਿਲਿਆ ਹੋਇਆ ਅਧਿਕਾਰ ਹੈ, ਕਿਉਂਕਿ ਅਸੀਂ ਲੋਕਤੰਤਰਿਕ ਦੇਸ਼ ਦੇ ਵਿੱਚ ਵਸਦੇ ਹਾਂ, ਲੋਕਤੰਤਰਿਕ ਦੇਸ਼ ਦੇ ਵਸਿੰਦੇ ਹਾਂ, ਇੱਥੋਂ ਦੇ ਵੋਟਰ ਹਾਂ, ਇੱਥੋਂ ਦੇ ਨਾਗਰਿਕ ਹਾਂ। ਉਹਦੇ ਮੁਤਾਬਕ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ। ਇੱਥੇ ਬਹੁਤ ਸਾਰੀ ਪ੍ਰੈਸ ਵਾਲੇ ਵੀਰ ਸਵਾਲ ਕਰਦੇ ਸੀ ਕਿ ਪਹਿਲਾਂ ਤੁਸੀਂ ਰੋਡਾਂ ਰੋਕ ਲੀਆਂ, ਹੁਣ ਤੁਸੀਂ ਰੇਲਵੇ ਟਰੈਕ ਵੀ ਰੋਕ ਲਿਆ। ਦੱਸ ਦੇਣਾ ਚਾਹੁੰਦੇ ਆ ਭਰਾਵੋ, ਜਿੱਦੇ ਅਸੀਂ ਰੋਡਾਂ ਰੋਕੀਆਂ, ਨੋਟ ਕਰ ਲਿਓ, ਅਸੀਂ ਰੋਡਾਂ ਤੇ ਆਏ ਆ 13 ਤਰੀਕ ਨੂੰ, ਤੇ ਰੋਡਾਂ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ, ਹਰਿਆਣੇ ਨੇ ਇਹ ਰੋਡਾਂ ਬੰਦ ਕਰਤੀਆਂ ਸੀ 6 ਤੇ 7 ਤਰੀਕ ਨੂੰ। ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਬੈਰੀਗੇਟਿੰਗ ਪਾ ਕਰਕੇ, ਸੀਮੈਂਟ ਬਜਰੀ ਪਾ ਪਾ ਕੇ, ਵਿੱਚ ਸਰੀਆ ਪਾ ਕੇ ਉਹ ਬੈਰੀਗੇਟਿੰਗ ਕੀਤੀ, ਉਹ ਸੜਕਾਂ ਰੋਕੀਆਂ। ਹੁਣ ਇਹ ਸੋਚਣ ਦੀ ਲੋੜ ਹੈ ਕਿ ਭਾਈ ਸੜਕਾਂ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ। ਇਸ ਕਰਕੇ ਕਿਸਾਨਾਂ ਦੇ ਉੱਤੇ ਦੋਸ਼ ਮੜ੍ਹਨਾ ਛੱਡ ਕੇ ਸਿੱਧਾ ਇਹ ਦੋਸ਼ ਹਰਿਆਣੇ ਦੀ ਗਵਰਨਮੈਂਟ ਜਾਂ ਦਿੱਲੀ ਦੀ ਗਵਰਨਮੈਂਟ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਹੈ। ਔਰ ਉਸੇ ਤਰ੍ਹਾਂ ਅਸੀਂ ਆ ਬੈਠੇ ਹਾਂ, ਸਾਡੇ ਨੌਜਵਾਨਾਂ ਨੇ ਕੀ ਕੀਤਾ? ਬਿਲਕੁਲ ਸ਼ਾਂਤ ਰਹੇ ਨੇ। ਸਾਰੇ ਦਾ ਸਾਰਾ ਅੰਦੋਲਨ ਜਿਹੜਾ ਚੱਲਿਆ, ਉਸ ਅੰਦੋਲਨ ਦੇ ਦੌਰਾਨ ਪੂਰੇ ਦੇ ਪੂਰੇ ਅੰਦੋਲਨ ਨੂੰ ਮੀਡੀਆ ਨੇ ਕਵਰ ਕੀਤਾ ਹੈ। ਇੱਕ ਇੱਕ ਘਟਨਾ ਚੈਨਲਾਂ ਦੇ ਉੱਤੇ, ਇਹਨਾਂ ਦੇ ਕੈਮਰਿਆਂ 'ਚ ਬੰਦ ਪਈ ਹੈ। ਦੁਨੀਆ ਨੇ ਵੇਖ ਲਿਆ ਸਭ ਕੁਝ। ਕਿਤੇ ਕੋਈ ਮੁੰਡਿਆਂ ਨੇ, ਸਾਡੇ ਯੂਥ ਨੇ ਕਿਸੇ ਦੇ ਸੋਟੀ ਤੱਕ ਜਾਂ ਡਲੀ ਤੱਕ ਨਹੀਂ ਮਾਰੀ। ਫਿਰ ਵੀ ਇਹਨਾਂ ਹਾਲਾਤਾਂ 'ਚ ਸਾਡੇ ਨੌਜਵਾਨਾਂ ਤੇ 307 ਵਰਗੀਆਂ ਧਾਰਾਵਾਂ ਲਾ ਦੇਣੀਆਂ ਜਾਂ ਇਦੋਂ ਵੀ ਗਾਹਾਂ ਸਾਡਾ ਇੱਕ ਨੌਜਵਾਨ ਖਨੌਰੀ ਬਾਰਡਰ ਤੇ ਬੋਲ ਰਿਹਾ ਹੈ, ਇਹ ਕਹਿ ਰਿਹਾ ਹੈ ਕਿ ਕਿਸਾਨੋ ਸ਼ਾਂਤੀ ਬਣਾ ਕੇ ਰੱਖਣੀ ਆ, ਡਿਸਪਲਨ ਦੇ ਵਿੱਚ ਰਹੀਆਂ ਫੌਜਾਂ ਜਿੱਤਦੀਆਂ ਹੁੰਦੀਆਂ, ਇਹ ਕਹਿ ਰਿਹਾ ਹੈ। ਇਹ ਵੀ ਕਿਹਾ ਉਹਨੇ ਕਿ ਇੱਧਰਲੇ ਪਾਸੇ ਆਪਾਂ ਕਿਸਾਨ ਹੈ ਤੇ ਉਧਰਲੇ ਪਾਸੇ ਜਿਹੜੇ ਜਵਾਨ ਨੇ ਉਹ ਵੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਹੈ, ਉਹਨਾਂ ਦੇ ਨਾਲ ਕਿਸੇ ਨੇ ਵੀ ਹੱਥਾਪਾਈ ਨਹੀਂ ਕਰਨੀ, ਇਹ ਕਿਹਾ। ਤੇ ਜਿਹੜਾ ਬੁਲਾਰਾ ਇਹ ਕਹਿ ਰਿਹਾ ਹੋਵੇ ਤੇ ਉਹਨੂੰ ਮੁਕੱਦਮਾ ਜਦੋਂ ਉਹਦੇ ਤੇ ਦਰਜ ਕੀਤਾ, ਉਹਦੇ ਤੇ 307 ਲਾਉਣ ਦੇ ਨਾਲ ਨਾਲ ਆਰਮ ਐਕਟ ਲਾਇਆ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਾਡੇ ਨੌਜਵਾਨਾਂ ਨੇ ਕੁਛ ਨਹੀਂ ਕੀਤਾ, ਸਿਰਫ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ। ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਇਸ ਮੀਡੀਆ ਦੇ ਰਾਹੀਂ, ਇਹ ਉਹ ਤਿੰਨ ਨੌਜਵਾਨਾਂ ਨੂੰ ਜੇਲ੍ਹ 'ਚ ਨਹੀਂ ਬੰਦ ਕੀਤਾ, ਇਹ ਪੂਰੇ ਲੋਕਤੰਤਰਿਕ ਢਾਂਚੇ ਨੂੰ ਤੋੜ ਕੇ ਆਵਾਜ਼ ਬੁਲੰਦ ਕਰਨ ਵਾਲੇ, ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਜੇਕਰ ਕੱਲ੍ਹ ਨੂੰ ਤੁਸੀਂ ਬੋਲੋਗੇ ਤਾਂ ਇਹ ਸਜ਼ਾ ਤੁਹਾਨੂੰ ਵੀ ਦਿੱਤੀ ਜਾਏਗੀ। ਇੱਕ ਨਮੂਨਾ ਹੈ। ਇਸ ਕਰਕੇ ਇਕੱਲੇ ਉਹ ਨੌਜਵਾਨ ਇਹ ਨਹੀਂ ਹੈ ਕਿ ਉਹ ਹਰਿਆਣੇ ਦੇ ਨੌਜਵਾਨ ਨੇ, ਉਹ ਭਾਰਤ ਦੇ ਨਾਗਰਿਕ ਨੇ, ਸਾਡੀ ਸਾਰਿਆਂ ਦੀ ਲੜਾਈ ਲੜ ਰਹੇ ਨੇ। WTO ਦੀ ਗੱਲ ਰੱਖੀ ਜਾਂਦੀ ਹੈ ਜਦੋਂ, ਤਾਂ ਫਿਰ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਰਹਿ ਜਾਂਦੀ ਮਿੱਤਰੋ, ਹਰ ਉਸ ਇੰਡਸਟਰੀਲਿਸਟ ਦੀ ਬਣ ਜਾਂਦੀ ਹੈ, ਹਰ ਉਸ ਵਪਾਰੀ ਦੀ ਬਣ ਜਾਂਦੀ ਹੈ, ਹਰ ਉਸ ਮੁਲਾਜ਼ਮ ਦੀ ਬਣ ਜਾਂਦੀ ਹੈ ਜਿਹੜਾ ਦੇਸ਼ ਦੇ ਅੰਦਰ ਅੱਜ ਦੇ ਸਤ੍ਹਾ ਦੇ ਮੁਤਾਬਕ, ਅੱਜ ਦੇ ਢਾਂਚੇ ਦੇ ਮੁਤਾਬਕ ਆਪਦੀ ਰੋਟੀ ਖਾ ਰਿਹਾ ਹੈ।
ਔਰ ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੋਏ ਨੇ। ਕਿਸਾਨਾਂ ਦੇ ਲੀਡਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਹੋਰ ਵੀ ਗੱਲਬਾਤ ਜਾਣਾਂਗੇ ਕਿ ਜਿਸ ਵਕਤ ਅਸੀਂ ਹਾਲਾਤਾਂ ਦੀ ਗੱਲ ਕਰਦੇ ਹਾਂ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਧਰਨੇ ਕਿਉਂ ਲਗਾਉਣੇ ਪੈ ਰਹੇ ਨੇ, ਕਿਉਂਕਿ ਜਿਸ ਵਕਤ ਇਹ ਹਾਲਾਤ ਵਿਗੜਦੇ ਨੇ ਤੇ ਸਵਾਲ ਫੇਰ ਵੀ ਕਿਸਾਨਾਂ ਦੇ ਪੱਲੇ ਦੇ ਉੱਤੇ ਵਾਧੂ ਉੱਠਦੇ ਨੇ। ਲੇਕਿਨ ਨੌਜਵਾਨ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਛੱਡੇ ਜਾਣ ਦੀ ਮੰਗ ਬਾਰ-ਬਾਰ ਕੀਤੀ ਜਾ ਰਹੀ ਹੈ। ਇਸ ਤੋਂ ਅੱਗੇ ਵੀ ਜਿਹੜੇ ਨੇ ਉਹ ਇੱਥੇ ਦੇ ਦ੍ਰਿਸ਼ ਜ਼ਰੂਰ ਦੇਖਾਂਗੇ, ਕਿਉਂਕਿ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਇਧਰਲੇ ਪਾਸੇ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਕੈਮਰਾ ਦਿਖਾਇਆ ਜਾਵੇ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ ਇੱਕ ਵਾਰ ਫੇਰ ਤੋਂ ਰੇਲ ਦੀਆਂ ਜਿਹੜੀਆਂ ਪਟੜੀਆਂ ਨੇ ਉਹਨਾਂ ਤੇ ਬੈਠੇ ਹੋਏ ਨੇ ਔਰ ਹੱਥਾਂ ਦੇ ਵਿੱਚ ਝੰਡੇ ਨੇ, ਕਿਸਾਨੀ ਦੇ ਝੰਡੇ ਨੇ, ਆਪਣੀ ਜਥੇਬੰਦੀਆਂ ਦੇ ਝੰਡੇ ਨੇ ਔਰ ਲੋਕਾਂ ਨੂੰ ਸਪੋਰਟ ਕਰਦੇ ਹੋਏ, ਕਿਸਾਨਾਂ ਦੇ ਨੌਜਵਾਨਾਂ ਨੂੰ ਸਪੋਰਟ ਕਰਦੇ ਹੋਏ ਜਿਹੜਾ ਆ ਇਹ ਝੰਡੇ ਹੱਥਾਂ ਦੇ ਵਿੱਚ ਫੜੇ ਹੋਏ ਨੇ। ਕਿਸੇ ਵੀ ਧਰਨੇ ਮੁਜ਼ਾਹਰੇ ਦੀ ਗੱਲ ਕਰਦੇ ਹਾਂ ਬੇਬੇ ਜੀ, ਜਿਸ ਵਕਤ ਅਸੀਂ ਬੇਬੇ ਕਿਸੇ ਧਰਨੇ ਦੀ ਗੱਲ ਕਰਦੇ ਹਾਂ ਜਾਂ ਮੁਜ਼ਾਹਰੇ ਦੀ ਗੱਲ ਕਰਦੇ ਹਾਂ, ਇਸ ਵਕਤ ਮਹਿਲਾਵਾਂ ਦਾ ਰੋਲ ਬਹੁਤ ਵੱਡਾ ਰਹਿੰਦਾ ਹੈ। ਸਿੰਘੂ ਬਾਰਡਰ ਤੇ ਵੀ ਦੇਖਿਆ ਗਿਆ ਸੀ, ਮਹਿਲਾਵਾਂ ਨੇ ਜਾ ਕੇ ਮੋਰਚਾ ਆਪਣੇ ਵੱਲੋਂ ਸਾਂਭਿਆ ਸੀ। ਇੱਥੇ ਵੀ ਤੁਸੀਂ ਪਹੁੰਚੇ ਹੋ। ਕਿਸਾਨਾਂ ਦੇ ਉੱਤੇ ਬਾਰ-ਬਾਰ ਗੱਲਾਂ ਕੀਤੀਆਂ ਜਾਂਦੀਆਂ ਕਿ ਕਿਸਾਨ ਸਹੀ ਨਹੀਂ ਕਰ ਰਹੇ, ਕਿਸਾਨ ਸਹੀ ਨਹੀਂ ਕਰ ਰਹੇ। ਕੀ ਕਹਿਣਾ ਤੁਹਾਡਾ ਉਹ ਸਰਕਾਰਾਂ ਨੂੰ ਜਿਹੜੀਆਂ ਇੱਥੇ ਕਿਸਾਨਾਂ ਨੂੰ ਬਹਿਣ ਦੇ ਲਈ ਮਜਬੂਰ ਕਰ ਦਿੰਦੀਆਂ ਨੇ?
सरकार बोल रहा है किसान सही नहीं है, हम बोल रहे सरकार सही नहीं है। अगर सरकार किसके लिए बनाई गई है? लोकतंत्र के लिए ना, जनता के लिए। वो हमारा नौकर है, उनका कहना हम सुने या हमारी मांगे उनको सुनना ज़रूरी है। हम वोट किसको देते हैं? एक विधायक बनाते हैं कि हमारा जो काम अधूरा है वो पूरी कर दे, लेकिन वो कुर्सी पे बैठते वो अपना काम शुरू कर देता है, हमारा नहीं करते। हमारा आज 2011 से हमारी मांगे हैं एमएसपी, कट्टो कट 23 फसलों की मांगे हैं कि सरकार मान ले और हमें ये एमएसपी दे दे किसानों की।
ਜੀ।
आज शहरों में कोई भी चीज़ सस्ता नहीं मिलता। अगर बासमती चावल देखी जाए, पैकेट में 300 रुपये किलो मिल रहा है, आटा 100 रुपये किलो मिल रहा है, दूध 100 रुपये किलो मिल रहा है, सभी चीज़ वहाँ महंगी मिल रहा है।
बिल्कुल जी।
यहाँ तक कि मटर भी 100 रुपये, पनीर भी 220 रुपये, तो पर किसानों से सस्ते में क्यों उठाया जा रहा है?
मैं एक चीज़, अभी जो है एमपी इलेक्शंस होने जा रही हैं, उसके दौरान सबने अपने अपने मैनिफेस्टो रिलीज़ किए हैं। सब कहते हैं हम किसान के हिमायती हैं, हम किसान के लिए काम करते हैं। लगता है कि वो मैनिफेस्टो से
नहीं नहीं, ये बात गलत है, ये बात गलत है। दिल्ली में हम आशा वर्कर्स के लिए भी लड़ रहे हैं, आशा वर्कर्स की तनख्वाहें नहीं बढ़ाई जा रही है, जो घर घर में जाके बच्चों की पूरी उनकी जो डाटा लेती है, बच्चों की प्रेग्नेंट जो 9 महीने की इतनी मेहनत करते हैं, उनको 3-3 हज़ार दे रहा है दिल्ली में। शर्म की बात है कि नहीं? कम से कम उनको 15,000 तनख्वाहें मिलनी चाहिए। फिर लड़ रहा है जातिवाद के ऊपर, मोदी सरकार जातिवाद को भी देख रहा है, आरक्षण नहीं देना चाहते हैं, शेड्यूल का नौकरी से निकाला जा रहा है सबको, जो नीच जाति के है उस पर भी सभी रोड पे है दिल्ली में। कौन सी चीज़, आदिवासी भी है रोड पे अपने जंगल को बचाने के लिए, तो कौन सी मांगे नहीं है?
जी।
जो कोई भी मांगे मोदी सरकार नहीं सुनने को तैयार, तो फिर इस सरकार को हम क्या करें? सरकार अब इस्तीफा दे दे मोदी सरकार, हमें नहीं चाहिए ऐसी सरकार।
अच्छा, जब हम इन लोगों की बात करते हैं या जिस तरीके से सरकारें काम कर रही हैं, आपको लगता है कि आने वाले समय में भविष्य जो है वो जो नौजवान पीढ़ी है उनके लिए ठीक है, उनके लिए हालात अच्छे होंगे? क्योंकि कहा जाता है कि अच्छे दिन आने वाले हैं।
नहीं, बिल्कुल नहीं। नौजवान तो खुदकुशी कर रहे हैं, कुछ बाहर जा रहे हैं। तो हम नहीं चाहते कि सरकार ये अच्छे दिन बोल रहा है लेकिन अच्छे बुरे दिन ला रहे हैं। आने वाले वक्त हमें सबको गुलाम बनाना चाहते हैं और हम नहीं चाहते, हमें अपना हक लेकर ही उठना है। और हमारे नौजवानों को भी नौकरी का तो सबको नौकरी से निकाले जा रहे हैं, प्राइवेट में कर रहे हैं और प्राइवेट में 12-12 18 घंटा ड्यूटी लेंगे, लेकिन वही 4-5 हज़ार 10 हज़ार से कम नहीं मिलेंगे। लेकिन हम चाहते हैं अगर प्राइवेट में भी कर रहा है तो उसमें भी सैलरी बहुत मिलना चाहिए। कम से कम जो महंगाई का है, जो महंगाई के साथ कम से कम नौजवानों को 30-40 हज़ार हर वर्ग को देना चाहिए, समानता देना चाहिए। जब मोदी सरकार सिविल कोड ला रहा है तो हमें सैलरी में और जातिवाद में समानता क्यों नहीं दिए जा रहा है?
आप दिल्ली से यहाँ तक आए हो, आप इस आंदोलन के लिए आए हो खासकर?
हाँ, ये आंदोलन मैं शुरू से ही हूँ, क्योंकि देखिए हमारे किसानों की जो बातें जो है, हम वो वक्त भी देखा है, हमें कटोरा थमनी पड़ी। सन 65 की 62 की मैं पैदा, 61 की 62 में हमें कटोरा थमा दिया गया था। फसलें हमारे भारत में, हम खिचड़ी खाते थे भुट्टे की, गेहूं चावल नहीं था, विदेशों से मांगा गया तो विदेश ने मना कर दिए थे। आज उस 40-50 साल में यहाँ तक के हरियाली को लाने में हम बहुत, हमारे बुजुर्गों ने बहुत कुर्बानियाँ दी है और इस हरियाली को भारत से लेकर विदेश तक ले गए। आज हमारे ये विदेश की सारी चीज़ें विदेशों में जा रहा है, तो अडानी अंबानी का नज़र तो पूंजीपतियों का अब किसानों के ऊपर है कि ज़मीन मिल जाए हमें, ये खेतीबाड़ी मिल जाए, लेकिन हम नहीं देंगे। ये हमारे पुरखों ने बहुत कुर्बानियाँ दिया है। हम अपने जाति ज़मीन और हमारा वो एक कहावत है ना, पुर्जा पुर्जा कर कबू ना छोड़े खेत, तो हम ये खेत नहीं जाने देंगे सरकार के हाथ में।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਦੇਖੋ, ਮਹਿਲਾ ਦੇ ਨਾਲ ਗੱਲ ਕਰ ਰਹੇ ਸੀਗੇ, ਬਿਲਕੁਲ ਕਹਿੰਦੇ ਕਿ ਜਿਹੜਾ ਸਾਡੇ ਨਾਲ ਅਨਿਆਏ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਬਾਰ-ਬਾਰ ਕਾਰਪੋਰੇਟਾਂ ਦੇ ਨੀਤੀਆਂ ਜਿਹੜੀਆਂ ਨੇ ਉਹ ਬਣਾਈ ਜਾ ਰਹੀਆਂ ਨੇ, ਉਹਨਾਂ ਦੇ ਪੱਖ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਉਹਦਾ ਵਿਰੋਧ ਕਰਦੇ ਹੋਏ ਇਹ ਵੀ ਕਿਹਾ, ਕਹਿੰਦੇ ਕਿ ਇੱਕ ਸਮਾਂ ਉਹ ਸੀ ਜਿਸ ਵਕਤ ਹਰ ਚੀਜ਼ ਬਾਹਰੋਂ ਮੰਗਾਣੀ ਪੈਂਦੀ ਸੀ ਔਰ ਇੱਥੇ ਕੁਝ ਨਹੀਂ ਹੁੰਦਾ ਸੀ, ਲੇਕਿਨ ਉਹ ਕਿਸਾਨ ਹੀ ਹੈ ਜਿਹੜਾ ਹਰੀ ਕ੍ਰਾਂਤੀ ਲੈ ਕੇ ਆਇਆ। ਉਸ ਤੋਂ ਬਾਅਦ ਹਰ ਚੀਜ਼ ਦੇ ਲਈ ਭਾਰਤ ਨੂੰ ਆਪਣੇ ਆਪ ਜਿਹੜਾ ਆ ਆਤਮ ਜਿਹੜਾ ਸਮਰਪਣ, ਆਤਮ ਸਮਰਪਿਤ ਬਣਾਇਆ ਕਿ ਉਹ ਆਪਣੇ ਆਪ ਹਰ ਚੀਜ਼ ਕਰ ਸਕਦਾ ਹੈ, ਕਿ ਉਹ ਆਪਣੇ ਆਪ ਦੇ ਲਈ ਪੂਰਨ ਤੌਰ ਤੇ ਪੂਰਾ ਹੈ, ਕਿ ਉਹਨੂੰ ਕਿਸੇ ਹੋਰ ਦੀ ਲੋੜ ਨਹੀਂ ਹੈ। ਲੇਕਿਨ ਜਿਸ ਵਕਤ ਅਸੀਂ ਇਹ ਦ੍ਰਿਸ਼ ਦੇਖਦੇ ਹਾਂ ਤੇ ਫਿਰ ਇਹ ਦ੍ਰਿਸ਼ ਤੁਹਾਨੂੰ ਇਧਰਲੇ ਪਾਸੇ ਜ਼ਰੂਰ ਕੈਮਰਾ ਪਰਸਨ ਨੂੰ ਕਹੂੰਗੀ ਕਿ ਇੱਧਰ ਨੂੰ ਘੁਮਾ ਕੇ ਦਿਖਾਇਆ ਜਾਵੇ ਕਿ ਜਿਸ ਤਰੀਕੇ ਦੇ ਨਾਲ ਇਹ ਸੰਖਿਆ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ, ਲੋਕਾਂ ਦੀ ਗਿਣਤੀ ਇੱਥੇ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਲੋਕ ਜਿਹੜੇ ਨੇ ਉਹ ਕਾਰਪੋਰੇਟ ਘਰਾਣਿਆਂ ਪੱਖੀ ਜਿਹੜੀਆਂ ਨੀਤੀਆਂ ਨੇ ਉਹਦਾ ਵੀ ਵਿਰੋਧ ਕਰ ਰਹੇ ਨੇ। ਲੇਕਿਨ ਖਾਸ ਕਰ ਅੱਜ ਇੱਥੇ ਇਸ ਲਈ ਪਹੁੰਚੇ ਨੇ ਕਿਉਂਕਿ ਜਿਹੜੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਗ੍ਰਿਫਤਾਰੀਆਂ ਤੋਂ ਕਹਿੰਦੇ ਉਹ ਨੌਜਵਾਨਾਂ ਨੂੰ ਬਾਹਰ ਕਢਾਉਣਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.